ਤੁਸੀਂ ਵੇਖ ਰਹੇ ਹੋ Ajit Web T V, ਮੈਂ ਨਵਾਂ ਸ਼ਹਿਰ ਤੋਂ ਜਸਵੀਰ ਸਿੰਘ ਨੂਰਪੁਰ, ਮੇਰੇ ਨਾਲ ਗੁਰਜਿੰਦਰ ਸਿੰਘ ਗੁਰੂ। ਅੱਜ ਅਸੀਂ ਪਹੁੰਚੇ ਹਾਂ ਗੰਨਾ ਮਿੱਲ ਨਵਾਂ ਸ਼ਹਿਰ ਵਿਖੇ, ਜਿੱਥੇ ਕਿਸਾਨਾਂ ਨੂੰ ਲਗਾਤਾਰ ਤਿੰਨ ਦਿਨਾਂ ਤੋਂ ਪਰੇਸ਼ਾਨੀ ਆ ਰਹੀ ਹੈ ਤੇ ਮਿੱਲ ਬੰਦ ਹੋਣ ਕਾਰਨ ਕਿਸਾਨਾਂ ਨੂੰ ਪਰੇਸ਼ਾਨੀ ਹੋ ਰਹੀ ਹੈ। ਲੰਬੀਆਂ ਲੰਬੀਆਂ ਗੰਨਿਆਂ ਦੀਆਂ ਕਤਾਰਾਂ ਲੱਗੀਆਂ ਹੋਈਆਂ ਨੇ ਤੇ ਕਿਸਾਨ ਮਿੱਲ ਦੇ ਵਿੱਚ ਤਿੰਨ ਤਿੰਨ ਰਾਤਾਂ ਕੱਟਣ ਨੂੰ ਮਜਬੂਰ ਨੇ। ਤੇ ਤੁਹਾਨੂੰ ਦਿਖਾਣੇ ਆ ਕਿਸਾਨਾਂ ਨੂੰ ਕਿਸ ਤਰ੍ਹਾਂ ਪਰੇਸ਼ਾਨੀ ਆ ਰਹੀ। ਤੇ ਇਸ ਸਮੇਂ ਮਿੱਲ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਤੇ ਉਸ ਸੰਬੰਧੀ ਅਧਿਕਾਰੀਆਂ ਨੇ ਭਰੋਸਾ ਵੀ ਦਵਾਇਆ ਕਿ ਮੁੜ ਕੇ ਇਹੋ ਜਿਹੀ ਗੱਲਬਾਤ ਨਹੀਂ ਹੋਊਗੀ। ਤੇ ਇਸ ਸੰਬੰਧੀ ਆਪਾਂ ਤੁਹਾਨੂੰ ਦਿਖਾਉਂਦੇ ਆ ਤੇ ਕਿਸਾਨਾਂ ਦੇ ਨਾਲ ਵੀ ਗੱਲਬਾਤ ਕਰਾਉਂਦੇ ਆ ਤੇ ਉਹ ਕੀ ਕਹਿਣਾ ਚਾਹੁੰਦੇ ਨੇ ਅੱਜ ਦੇ ਮਸਲੇ ਦੇ ਸੰਬੰਧੀ।
ਭਾਈ ਮੀਟਿੰਗ ਸੀਗਾ ਅੱਜ।
ਮੇਨ ਮਸਲਾ ਜਿਹੜਾ ਮਿਲ ਚੱਲਣ ਦਾ ਸੀਗਾ, ਮਿਲ ਜਿਹੜੀ ਰੁਕ ਰੁਕ ਕੇ ਚੱਲ ਰਹੀ ਆ, ਕਿਉਂਕਿ ਪਲਾਂਟ ਜਿਹੜਾ ਸਹੀ ਢੰਗ ਨਾਲ ਪਿਛਲੇ ਸਾਲ ਵੀ ਕੰਮ ਨਹੀਂ ਕੀਤਾ ਤੇ ਐਤਕੀ ਵੀ ਜਿਹੜਾ ਉਹਨਾਂ ਦਾ ਆਖਰੀ ਸਾਲ ਹੈ, ਉਹ ਜਾਣਬੁੱਝ ਕੇ ਵੀ ਖਰਾਬ ਹੋ ਸਕਦੇ। ਪਰ ਅੱਜ ਉਹਨਾਂ ਨੂੰ ਸੱਦਿਆ ਗਿਆ ਇੱਥੇ ਤੇ ਉਹਨਾਂ ਨੂੰ ਕਿਹਾ ਗਿਆ ਵੀ ਜਿਹੜਾ ਤੁਹਾਡਾ ਮੁੱਖ ਹੈਗਾ ਆ, ਤੁਹਾਡਾ ਮਾਲਕ ਹੈਗਾ ਆ, ਸਾਡੀ ਉਹਨਾਂ ਨਾਲ ਗੱਲ ਕਰਾਓ, ਨਹੀਂ ਤਾਂ ਤੁਹਾਡਾ ਛੁਟਕਾਰਾ ਹੋਣਾ ਨਹੀਂ ਹੈਗਾ। ਕਿਉਂਕਿ ਗੰਨਾ ਲੋਕਾਂ ਦਾ ਪੈਂਤੀ ਲੱਖ ਬੌਂਡ ਹੋਏ ਆ, ਉਹ ਪੀੜਨਾ ਪੀੜਨਾ ਮਿਲਣਾ, ਉਹ ਕਿੱਦਾਂ ਪੀੜਨਾ? ਮੈਂ ਉਹ ਪਲਾਂਟ ਚਲਾਉਣ ਦੀ ਹੁਣ ਆਪਣੀ ਮੰਨ ਕੇ ਗਏ ਆ ਵੀ ਅਸੀਂ ਪਲਾਂਟ ਚਲਾਵਾਂਗੇ ਸਹੀ ਢੰਗ ਦੇ ਨਾਲ। ਜੇ ਨਹੀਂ ਚੱਲਦਾ, ਅਸੀਂ ਫਿਰ ਵੀ ਆਹੀ ਸੋਮਵਾਰ ਨੂੰ ਡੀ ਸਾਹਿਬ ਨੂੰ ਵੀ ਮਿਲਾਂਗੇ। ਉੱਦਾਂ ਉਹਨਾਂ ਨਾਲ ਸਾਡੇ ਫੋਨ ਤੇ ਜਿਹੜੇ ਉਹ ਦੱਸਿਆ ਉਹਨਾਂ ਨੇ ਗੱਲ ਹੋਈ ਆ, ਕਹਿੰਦੇ ਉਹ ਸਾਨੂੰ ਮਿਲ ਲੈਣ। ਜੇ ਨਹੀਂ ਚੱਲਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਲਾਂਟ ਵਾਲਿਆਂ ਦਾ ਜਿਹੜਾ ਵਾ।
ਇਹ ਕਿੰਨੇ ਦਿਨ ਬੰਦ ਮਿੱਲ ਬੰਦ ਰਹੀ ਹੈ?
ਹਾਂਜੀ, ਇਹ ਲਗਭਗ ਜੀ ਸਾਢੇ ਚਾਰ ਦਿਨ ਕਹਿੰਦੇ, ਪੰਦਰਾਂ ਦਿਨ, ਪੰਦਰਾਂ ਦਿਨਾਂ ਦੇ ਵਿੱਚ ਸਾਢੇ ਚਾਰ ਦਿਨ, ਉਹ ਦੇਖ ਲਓ ਤੁਸੀਂ ਕੱਢ ਕੇ ਵੀ ਕਿੰਨਾ ਐਵਰੇਜ ਆਉਂਦੀ ਆ, ਤੇ ਇਹ ਇੰਨੀ ਬੰਦ ਹੁਣੇ ਹੋ ਗਈ ਆ ਪੰਦਰਾਂ ਦਿਨਾਂ ਦੇ ਵਿੱਚ ਹੀ।
ਸਾਢੇ ਚਾਰ ਦਿਨ, ਪੰਦਰਾਂ ਦਿਨਾਂ 'ਚ ਸਾਢੇ ਚਾਰ ਦਿਨ,
ਅਗਲਾ ਅ, ਰਣਨੀਤੀ ਤੁਹਾਡੀ ਕੀ ਹੋਊ?
ਇਹ ਕਿ
ਰਣਨੀਤੀ ਇਹੀ ਆ ਸਾਡੀ, ਮਿੱਲ ਚਲਾਣੀ ਅਸੀਂ, ਮਿੱਲ ਨਹੀਂ ਖੜਨ ਦੇਣੀ, ਚਾਹੇ ਸਾਨੂੰ ਜੋ ਮਰਜ਼ੀ ਕਰਨਾ ਪੈ ਜਾਵੇ। ਅਸੀਂ ਜਥੇਬੰਦੀਆਂ ਨਾਲ ਪੂਰਾ ਜ਼ੋਰ ਲਾਣਾ ਆ, ਹਰ ਹਾਲਤ ਵਿੱਚ ਮਿੱਲ ਜਿਹੜਾ ਉਹ ਸਹੀ ਢੰਗ ਦੇ ਨਾਲ ਚਲਾਣੀ ਚਲਾਣੀ ਆਪਾਂ।
ਕਿੰਨਾ ਟੀਚਾ ਹੈਗਾ ਮਿੱਲ ਦੀ
ਹਾਂਜੀ,
ਪੈਂਤੀ।
ਪੜਾਈ ਦਾ?
ਪੈਂਤੀ ਲੱਖ ਗੰਨਾ ਜੀ ਇੱਥੇ ਪੀੜਨ ਦਾ ਉਹਨੇ ਬਣਾਇਆ, ਬੌਂਡ ਕੀਤਾ ਗੰਨਾ।
ਹਾਂਜੀ।
ਆਈ ਭਾਜੀ।
ਬੈਂਸ ਸਾਹਿਬ ਨੇ ਵੈਸੇ ਤੇ ਸਾਰਾ ਕੁਝ ਦੱਸ ਹੀ ਦਿੱਤਾ ਕਿ ਜਿਹੜੀ ਪੰਦਰਾਂ ਦਿਨ ਦੇ ਵਿੱਚ ਸਾਢੇ ਚਾਰ ਦਿਨ ਮਿੱਲ ਬੰਦ ਹੋਣਾ ਬਹੁਤ ਮਾੜੀ ਗੱਲ ਹੈ। ਉਹਦਾ ਕਾਰਨ ਜਿਹੜਾ ਅਸੀਂ ਸਮਝਦੇ ਹਾਂ ਉਹ ਇਹੀ ਹੈ ਕਿ ਅਗਲੇ ਸਾਲ ਜਿਹੜਾ ਇਹ ਪਲਾਂਟ ਉਹਨਾਂ ਨੇ ਛੱਡ ਕੇ ਜਾਣਾ ਇੱਥੋਂ, ਉਹਨਾਂ ਕੋਲੋਂ ਇਹ ਲੈ ਲਿਆ ਜਾਏਗਾ ਉਹਦੇ ਦੂਏ ਦੇ ਹਿਸਾਬ ਦੇ ਨਾਲ, ਤਾਂ ਉਹ ਪੂਰਾ ਕੰਮ ਜਿਹੜਾ ਉਹ ਨਹੀਂ ਕਰਾ ਰਹੇ। ਪਹਿਲਾਂ ਵੀ ਡੀਸੀ ਸਾਹਿਬ ਨੇ, ਪਿਛਲੇ ਸਾਲ ਵੀ ਡੀਸੀ ਸਾਹਿਬ ਨੇ ਬੜੀ ਹਿੰਮਤ ਮਾਰ ਕੇ ਸਾਡੇ ਨਾਲ ਸਾਥ ਦੇ ਕੇ ਕੰਮ ਕਰਾਇਆ ਸੀ। ਇਸ ਵਾਰ ਵੀ ਦੇਖਦੇ ਹਾਂ, ਸੋਮਵਾਰ ਨੂੰ ਸਾਨੂੰ ਸਮਾਂ ਮਿਲਿਆ, ਡੀਸੀ ਸਾਹਿਬ ਨੂੰ ਮਿਲਦੇ ਹਾਂ। ਉਮੀਦ ਹੈ ਵੀ ਡੀਸੀ ਸਾਹਿਬ ਸਾਡਾ ਜਿਹੜਾ ਪੂਰਾ ਸਾਥ ਦੇਣਗੇ ਔਰ ਨਾਲ ਲੱਗ ਕੇ ਅਸੀਂ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਕੇ ਇਹਨੂੰ ਸਿਰੇ ਚੜਾਵਾਂਗੇ।
हर हर टाइम ही जब पावर प्लांट जब चालू होता है मिल के साथ, इनिशियली थोड़ा टीथिंग प्रॉब्लम आता है। जब तक ना इक्विपमेंट, जब नया इक्विपमेंट लगने के बाद उसका क्या होता है, उसके ऊपर अपना घसाई के लिए, अपना पूरा चालू होने के लिए सात से दस दिन पूरा लग जाता है। उसके बाद वो अपना रिदम में आता है।
तो इनिशियली मेरा जो अभी जो आ रहा था वो वही कैटेगरी में ही उसको पकड़ना है। अदरवाइज हमारा पूरा बंदा है, सामान सब ठीक ठाक है, हम लोग सब ठीक ठाक ही काम कर रहा है। और हम जो अभी कठिनाई आ रहा, मेरा हिसाब से कठिनाई अभी नहीं आएगा। एक दो दिन के अंदर में अपना पूरा सिस्टम बिल्कुल अपना बढ़िया से चलेगा।
पिछले साल बार भी आप लोग यही बोल रहे थे कि यहाँ पे कि ठीक चलेगा, लेकिन फिर परेशानी क्यों आ- कारण क्या है आ रही है?
कारण क्या है, देखिए हम अभी पूरा एक नया सिस्टम भी लगा रहा है, ये भी अपना पूरा अधूरा रह गया बेल फीडिंग के लिए। अपना ये जो पराली का जो गांठ चलाने के लिए वो भी हमारा मटेरियल सप्लाई लेट के लिए पूरा नहीं हो पाया, उसके लिए भी कुछ कठिनाई हमको अभी भोग भोगना पड़ता है। प्लस रॉ मटेरियल के लिए हमको जो इतना पूरा हर साल में मिलता है, वैसा रॉ मटेरियल मिलने में भी हमको बहुत ज़्यादा कठिनाई हो रहा है। दूसरा कोऑपरेटिव शुगर मिल से हमको बगास भी नहीं मिलता है, इसके लिए भी हमको ज़्यादा परेशानी उठाना पड़ता है। फिर भी हम लोग पूरा अल्टरनेट फ्यूल का पूरा अरेंजमेंट करते हुए इसके ऊपर जो हमारा जो रिक्वायरमेंट है वो हिसाब से हम लोग अरेंज कर रहे हैं और वही अरेंज कर रहे हैं। जो मेरा अपना शॉर्टफॉल जो होता है मिल से बगास मिलने के बाद, वही शॉर्टफॉल को हम उससे ही पूरा मेकअप करेंगे।
दो हज़ार पच्चीस में मियाद खत्म हो रही है आपके पावर प्लांट का।
हम इसके ऊपर मुझे मालूम नहीं है, हम इसके ऊपर कमेंट नहीं करेंगे।
अच्छा, जो एक जो जो पराली जला रहे हैं उससे जो राख बहुत निकले, लोग बहुत परेशान हो रहे हैं आग नवासर के। पिछले बार भी इस तरह हुई थी, बहुत धरना लगा था, उसके बाद ठीक हुआ था।
लेकिन हम लोग अपने पूरे वेट्स पेपर लगाने के बाद ऐसा मेरे पास ऐसा कोई रिपोर्ट नहीं है, फिर भी आप लोग जो बोला है इसके ऊपर फिर एक बार मंथन किया जाएगा।